ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਇੱਕ ਹੋਰ ਝੋਟੀ ਦੀ ਹੈਗੀ ਦੋਸਤੋ, ਪਲੂਣ ਝੋਟੀ ਆ। ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਆ, 7 ਮਹੀਨੇ ਦੀ ਗੱਭਣ ਆ, ਅੱਗੇ 3 ਮੰਥ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਵਹਾਬਵਾਲਾ ਹੈਗਾ, ਤਹਿਸੀਲ ਅਬੋਹਰ, ਜ਼ਿਲ੍ਹਾ ਇਸ ਨੂੰ ਫਾਜ਼ਿਲਕਾ ਲੱਗਦਾ। ਨਾਲ ਲੱਗਦੇ ਪਿੰਡ ਅਮਰਪੁਰਾ, ਰਾਮਸਰਾ, ਕੰਧਵਾਲਾ, ਅਮਰਕੋਟ, ਕਿੱਕਰ ਖੇੜਾ, ਭਾਗੂ, ਰਾਜਾਂਵਾਲੀ। ਬਿਲਕੁਲ ਦੋਸਤੋ ਜਿਹੜਾ ਅਬੋਹਰ ਤੋਂ ਹਨੂਮਾਨਗੜ੍ਹ ਰੋਡ ਹੈਗਾ, ਉਸ ਦੇ ਉੱਪਰ ਇਹ ਪਿੰਡ ਸਥਿਤ ਹੈਗਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਲੈਣ ਦਾ ਇੱਛੁਕ ਹੋਵੇ, ਚਾਹਵਾਨ ਹੋਵੇ, ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ ਵੀਰ ਦੇ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਪਹਿਲਾ ਸੂਆ ਤੁਹਾਨੂੰ ਦੱਸ ਦਿੱਤਾ ਵੀ ਅੱਗੇ ਪਹਿਲਾ ਸੂਆ ਸੂਣ ਜਾ ਰਹੀ ਆ। ਵਧੀਆ ਝੋਟੀ ਆ ਦੋਸਤੋ, ਬਿਲਕੁਲ ਸਿੰਗਾਂ ਦੀ ਬਣਤਰ, ਬਾਡੀ ਸਟਰਕਚਰ ਤੁਸੀਂ ਖੁਦ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ। ਚੰਗਾ ਸੋਹਣਾ ਥਣ ਆ ਦੋਸਤੋ, ਚਾਰੇ ਥਣ ਆ, ਚਾਰੇ ਥਣ ਬਿਲਕੁਲ ਐਨ ਓਕੇ ਹੈਗੇ ਹਨ। ਸੋ ਦੋਸਤੋ, ਜਿਹੜੀ ਸਮਾਂ ਹੋ ਗਿਆ 7 ਮਹੀਨੇ ਦਾ, ਤੁਹਾਨੂੰ ਦੱਸਤਾ ਵੀ ਗੱਭਣ ਦਾ ਜਿਹੜਾ ਸਮਾਂ ਹੈ, 3 ਮਹੀਨੇ ਅਜੇ ਇਸ ਨੇ ਹੋਰ ਲੈ ਜਾਣੇ ਨੇ। ਸੋ ਚੰਗੀ ਝੋਟੀ ਆ ਵੀਰਿਓ। ਬਾਕੀ ਜਿਹੜਾ ਮੁੱਲ ਆ 52,000 ਰੁਪਈਆ ਵੀਰ ਹੋਣਾਂ ਦੀ ਡਿਮਾਂਡ ਆ। ਸੋ ਮਾਣ ਤਾਣ ਦੋਸਤੋ ਜਿਹੜਾ ਹੈਗਾ ਉਹ ਮੌਕੇ 'ਤੇ ਪਹੁੰਚਿਆ ਤੇ ਜ਼ਰੂਰ ਕੀਤਾ ਜਾਵੇਗਾ। ਜਿਹੜਾ ਮੇਰਾ ਵੀਰ ਭਰਾ ਜਾਂਦਾ ਮੌਕੇ 'ਤੇ ਪਹੁੰਚਦਾ, ਮਾਣ ਤਾਣ ਜ਼ਰੂਰ ਕੀਤਾ ਜਾਵੇਗਾ 52,000 ਦੇ ਵਿੱਚੋਂ। ਸੋ ਜਿਹੜੇ ਚਾਹਵਾਨ ਵੀਰ ਹੋਣ ਉਹ ਜ਼ਰੂਰ ਸੰਪਰਕ ਕਰ ਸਕਦੇ ਹਨ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।